ਸ਼ਲੋਕ ਮਹੱਲਾ ਚੌਥਾ। ਭਗਤ ਸਰੋਵਰ ਉਛਲੈ,
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਕਹੇ ਜੇ ਹੈ, ਭਗਤੀ ਦਾ ਸਰੋਵਰ ਹੀ ਹੈ Guru_Nanak_Dev ਜੀ। ਜਦੋਂ ਬਚਨ ਕਰਦੇ ਆ ਮਨ ਉਛਾਲੇ ਹੀ ਮਾਰਦੇ ਆ ਭਗਤੀ ਦੇ ਗੁਰੂ ਸਾਹਿਬ ਦੇ, ਜਦੋਂ ਮੁਖੋਂ ਬਚਨ ਨਿਕਲਦੇ ਹਨ।
ਸੁਭਰ ਭਰੇ ਵਹਨ,
ਅਤੇ ਗੁਰੂ ਮਹਾਰਾਜ ਸਾਹਿਬ ਦਾ ਲਵਾ ਲਵ ਜਦੋਂ ਉਪਦੇਸ਼ ਦਿੰਦੇ ਹਨ, ਜਿਵੇਂ ਭਰੇ ਹੋਏ ਵਾੜੇ ਵਗਦੇ ਹੁੰਦੇ, ਨਾਲੇ ਵਗਦੇ ਹੁੰਦੇ ਹੈ, ਐ ਸਤਿਗੁਰਾਂ ਦੇ ਮੁਖ ਵਿੱਚੋਂ ਬਾਣੀ ਦਾ ਉਚਾਰਨ ਹੁੰਦਾ ਹੈ। ਇਹ ਜਿਹੇ ਹਨ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ। ਫੇਰ ਕੈਸੇ ਹੈ, ਸਤਸੰਗਤ ਮਹਾਰਾਜ ਦੀ ਕਹੀ ਜੀ ਹੈ। ਸਤਸੰਗਤ ਵੀ ਭਗਤੀ ਦੇ ਸਰੋਵਰ ਮਹਾਰਾਜ ਸਾਹਿਬ ਜੀ ਨੇ ਸਿੱਖਾਂ ਦੇ ਹਿਰਦੇ ਬਣਾਏ ਹੋਏ ਹੈ। ਪ੍ਰੇਮ ਦੇ ਨਾਲ ਜਦੋਂ ਬਚਨ ਕਰਦੇ ਉਛਾਲੇ ਮਾਰਦੇ ਹਨ।
ਸੁਭਰ ਭਰੇ ਵਹਨ,
ਉਹਨਾਂ ਦੇ ਅੰਤःਕਰਨ ਜਿਹੜੇ ਹੈ ਸੁਭਰ ਸੁਗੁਣਾਂ ਦੇ ਨਾਲ ਲਵਾ ਲਵ ਭਰੇ ਹੋਏ ਹੈ ਅਤੇ ਵਹਿ ਰਹੇ ਹੈ। ਹਰ ਵਕਤ ਅਜਪਾ ਜਾਪ ਪ੍ਰਗਟ ਹੋ ਰਿਹਾ ਹੈ। ਨੇਤਰਾਂ ਤਰ ਰਹਿੰਦੇ ਹਨ। ਆ ਸਰਦੋ ਰੰਗ ਜਰਦੋ ਨੈਣ ਤਰ, ਕਮ ਖਾਣਾ ਕਮ ਬੋਲਣਾ ਅਤੇ ਸੌਣਾ ਕਈ ਵਿਸਰ ਚੁੱਕਾ ਹੈ। ਬੇਸਬਰ ਹਨ, ਬੇਖਿਆਲ ਹਨ ਅਤੇ ਇੰਤਜ਼ਾਰੀ ਦਿਲ ਬੇਕਰਾਰੀ, ਇਹ ਨਿਸ਼ਾਨੀਆਂ ਹਨ ਉਹਨਾਂ ਦੀਆਂ। ਇਹੋ ਜਿਹੇ ਮਹਾਰਾਜ ਦੇ ਗੁਰਸਿੱਖ ਭਗਤੀ ਕਰਨ ਵਾਲੇ ਹਨ। ਇਸੇ ਪ੍ਰਕਾਰ ਭਗਤ ਸਰੋਵਰ ਉਛਲੈ। ਗੁਰੂ ਮਹਾਰਾਜ ਪਰਮੇਸ਼ਰ ਜੋ ਹੈ ਉਹ ਵੀ ਆਪ ਭਗਤੀ ਦਾ ਸਰੋਵਰ ਹੈ। ਉਹਦੇ ਚੋਂ ਭਗਤਾਂ ਦੀ ਰੱਖਿਆ ਕਰਨ ਵਾਸਤੇ ਜਦੋਂ ਸਰੂਪ ਧਾਰ ਲੈਂਦੇ, ਜੇ ਪ੍ਰਹਿਲਾਦ ਦੀ ਰੱਖਿਆ ਕਰਨ ਵਾਸਤੇ ਨਰਸਿੰਘ ਰੂਪ ਧਾਰ ਲਿਆ, ਧਰੁਵ ਨੂੰ ਦਰਸ਼ਨ ਦੇਣ ਵਾਸਤੇ ਚਤੁਰਭੁਜੀ ਰੂਪ ਧਾਰ ਲਿਆ, ਇਹ ਰੂਪ ਧਾਰਨ ਰੂਪ ਸਰਗੁਣ ਉਛਾਲੇ ਮਾਰਦੇ ਹਨ।
ਸੁਭਰ ਭਰੇ ਵਹਨ।
ਅਤੇ ਉਹਨਾਂ ਨੂੰ ਬ੍ਰਹਮ ਗਿਆਨ ਦੇਣ ਵਾਸਤੇ ਲਵਾ ਲਵ ਭਰੇ ਨਦ ਦੀ ਨਿਆਈ ਵਹਿ ਰਹੇ ਹਨ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ।
ਜਿਨ੍ਹਾਂ ਸਤਿਗੁਰ ਮੰਨਿਆ,
ਜਿਨ੍ਹਾਂ ਜਿਨ੍ਹਾਂ ਨੂੰ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਮੰਨ ਲਿਆ ਹੈ,
ਜਨ ਨਾਨਕ ਵਡ ਭਾਗ ਲਹਨ।
ਉਹ ਵੱਡਿਆਂ ਭਾਗਾਂ ਵਾਲੇ ਉਸ ਪਰਮੇਸ਼ਰ ਨੂੰ ਲਖ ਲੈਂਦੇ ਹਨ। ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਮਹੱਲਾ ਚੌਥਾ। ਹਰ ਹਰ ਨਾਮ ਅਸੰਖ ਹਰ,
ਹਰ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹਦੇ ਨਾਮ ਵੀ ਅਸੰਖ ਅਣਗਿਣਤ ਹਨਗੇ।
ਹਰ ਕੇ ਗੁਣ ਕਥਨ ਨਾ ਜਾਈ।
ਤੇ ਹਰ ਹਰ ਪਰਮੇਸ਼ਰ ਦੇ ਗੁਣ ਵੀ ਅਕੱਥ ਹਨ, ਉਹ ਕਿਸੇ ਪਾਸੋਂ ਕਥਨ ਨਹੀਂ ਕੀਤੇ ਜਾਂਦੇ।
ਹਰ ਹਰ ਅਗਮ ਅਗਾਧ ਹਰ,
ਹਰੀ ਜੋ ਪਿੱਛੇ ਵੀ ਗਮਤਾ ਤੋਂ ਰਹਿਤ ਸੀ, ਹੁਣ ਵੀ ਅਗਾਧ ਡੂੰਘਾ ਹੈ ਹਰ ਹਰ।
ਜਨ ਕਿਤ ਬਿਧ ਮਿਲਹਿ ਮਿਲਾਹੀ।
ਹੇ ਸੱਚੇ ਪਾਤਸ਼ਾਹ, ਆਪ ਦੇ ਅਸੀਂ ਜਨ ਕਿਸ ਪ੍ਰਕਾਰ ਮਿਲੀਏ, ਸਾਨੂੰ ਮਿਲਾਉਣਾ ਕਰੋ, ਮਿਲਣ ਦੀ ਜਾਚ ਦੱਸੋ ਸਾਨੂੰ।
ਹਰ ਹਰ ਜਸ ਜਪਤ ਜਪੰਤ ਜਨ,
ਜਿਹੜੇ ਪੁਰਖ ਹਰ ਹਰ ਪਰਮੇਸ਼ਰ ਦੇ ਨਾਮ ਦੇ ਆਪ ਨੂੰ ਜਪ ਕਰਦੇ ਹੈ, ਹੋਰਨਾਂ ਤੋਂ ਜਪਾਉਂਦੇ ਹਨ।
ਇਕ ਤਿਲ ਨਹੀਂ ਕੀਮਤ ਪਾਏ।
ਆਪ ਦੇ ਸਰੂਪ ਦੀ ਤਿਲ ਜਿੰਨੀ ਵੀ ਕੀਮਤ ਤਾਂ ਨਹੀਂ ਕਿਸੇ ਦੇ ਪਾਸੋਂ ਪਾਈ ਜਾਂਦੀ। ਜਿਵੇਂ ਸਮੁੰਦਰ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ ਹੈ, ਇਵੇਂ ਆਪਦੇ ਗੁਣਾਂ ਦੀ ਕੀਮਤ ਨਹੀਂ ਕਿਸੇ ਤੋਂ ਪਾਈ ਜਾਂਦੀ। ਤੂੰ ਬੇਅੰਤ ਹੈ।
ਜਨ ਨਾਨਕ ਹਰ ਅਗਮ ਪ੍ਰਭ,
ਹੇ ਹਰੀ ਗੁਰੂ ਸਾਹਿਬ ਜੀ ਕਹਿੰਦੇ ਤੂੰ ਗਮਤਾ ਤੋਂ ਰਹਿਤ ਹੈ ਤੇ ਪ੍ਰਭੂ ਸਮਰੱਥ ਹੈ।
ਹਰ ਮੀਲ ਲੈਹੁ ਲੜ ਲਾਇ।
ਅਤੇ ਮਹਾਰਾਜ ਸਾਨੂੰ ਇਹ ਅਰਦਾਸ ਨਾਲ ਹੀ ਮਿਲ ਸਕੀਦਾ ਹੈ। ਸਾਨੂੰ ਆਪਦੀ ਸ਼ਰਨ ਰੂਪੀ ਲੜ ਵਿੱਚ ਲਾ ਕੇ ਮੇਲ ਲਓ, ਸਾਧ ਸੰਗਤ ਰੂਪੀ ਲੜ ਪੱਲਾ ਪਕੜਾ ਕੇ, ਪ੍ਰੇਮ ਦਾ ਪੱਲਾ ਪਕੜਾ ਕੇ ਮੇਲ ਲਓ। ਅੰਤ ਨਹੀਂ ਉਹਨੇ ਆਪਦੇ ਸਰੂਪ ਦਾ ਪਾਇਆ ਜਾ ਸਕਦਾ। ਜਿਵੇਂ ਪੰਛੀ ਸਾਧ ਸੰਗਤ ਜੀ ਆਕਾਸ਼ 'ਚ ਉੱਡਦਾ ਹੈ, ਆਕਾਸ਼ ਦਾ ਅੰਤ ਨਹੀਂ ਪਾਇਆ ਜਾ ਸਕਦਾ। ਛੋਟੇ ਛੋਟੇ ਜੀਵ ਵੀ ਉੱਡਦੇ ਹਨਗੇ ਅਤੇ ਇਸੇ ਪ੍ਰਕਾਰ ਅਨਲ ਮਨਲ ਆਦਿਕ ਜੋ ਉਡਾਰੀਆਂ ਲੈਂਦੇ ਹਨ, ਉਹ ਵੀ ਆਕਾਸ਼ ਦਾ ਅੰਤ ਨਹੀਂ ਪਾ ਸਕਦੇ। ਇਵੇਂ ਤੱਤਵੇਤੇ ਬ੍ਰਹਮ ਗਿਆਨੀ ਵੀ ਆਪਣੀ ਅਵਸਥਾ ਨਾਲ ਉਡਾਰੀਆਂ ਮਾਰਦੇ ਹੈ, ਪਰ ਵਾਹਿਗੁਰੂ ਦਾ ਅੰਤ ਨਹੀਂ ਕਿਸੇ ਦੇ ਪਾਸੋਂ ਪਾਇਆ ਜਾਂਦਾ। ਜਿਵੇਂ ਆਕਾਸ਼ ਵਿੱਚ ਬਿਰਛ ਹੈ, ਕੋਈ ਪੈਂਤੀ ਫੁੱਟ ਹੈ, ਕੋਈ ਸੌ ਫੁੱਟ ਹੈ, ਕੋਈ ਪੰਜਾਹ ਫੁੱਟ ਹੈ। ਬਿਰਛ ਜਿੰਨਾ ਜਿੰਨਾ ਉਹਨਾਂ 'ਚ ਤਾਕਤ ਹੁੰਦੀ, ਓਨੇ ਓਨੇ ਉੱਚੇ ਚੜ੍ਹ ਜਾਂਦੇ ਹਨਗੇ, ਤੇ ਪਰ ਫਿਰ ਬਿਰਛ ਆਕਾਸ਼ ਨੂੰ ਤਾਂ ਨਹੀਂ ਰੋਕ ਸਕਦੇ। ਇਵੇਂ ਵਾਹਿਗੁਰੂ ਦੇ ਸਰੂਪ ਜਿੰਨੀ ਜਿੰਨੀ ਕਿਸੇ ਦੀ ਅਵਸਥਾ ਹੈ, ਬਿਰਛਾਂ ਦੀ ਨਹੀਂ, ਓਨੇ ਓਨੇ ਉਹਨਾਂ ਦੀ ਪਹੁੰਚ ਹੈਗੀ ਹੈ, ਪਰ ਮਹਾਰਾਜ ਦਾ ਅੰਤ ਨਹੀਂ ਕੋਈ ਪਾ ਸਕਦਾ। ਉਹ ਬੇਅੰਤ ਹੈ, ਅੰਤ ਉਰਾਰ ਪਾਰ ਪਾਇਆ ਨਹੀਂ ਜਾ ਸਕਦਾ। ਜਿਵੇਂ ਮੱਛੀਆਂ ਪਾਣੀ 'ਚ ਰਹਿੰਦੀਆਂ ਹੈ, ਤੂੰ ਦਰਿਆ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਇਹ ਵਾਹਿਗੁਰੂ ਦਾ ਅੰਤ ਨਹੀਂ ਕਿਸੇ ਦੇ ਪਾਸੋਂ ਪਾਇਆ ਜਾਂਦਾ। ਬੇਨਤੀਆਂ ਕਰੀਏ ਕਿ ਮਹਾਰਾਜ ਸਾਨੂੰ ਆਪ ਦੇ ਨਾਲ ਮੇਲ ਲਓ। ਇਸ ਪ੍ਰਕਾਰ ਸਾਧ ਸੰਗਤ ਜੀ ਅਰਦਾਸ ਦੇ ਨਾਲ ਉਹਦੇ ਵਿੱਚ ਮਿਲ ਜਾਣਾ ਜਿਹੜਾ, ਇਹੋ ਹੀ ਉਹ ਬੇਅੰਤ ਹੈ। ਇਹੋ ਅੰਤ ਨਾ ਜਾਣੇ ਕੋਈ, ਇਸ ਅੰਤ ਨੂੰ ਕੋਈ ਵੀ ਨਹੀਂ ਜਾਣ ਸਕਦਾ। ਸੋ ਬੇਅੰਤ ਹੈ ਪਰਮੇਸ਼ਰ।
ਪੌੜੀ। ਹਰ ਅਗਮ ਅਗੋਚਰ ਅਗਮ ਹਰ,
ਹਰੀ ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਅਗੋਚਰ ਇੰਦਰੀਆਂ ਦੇ ਵੀ ਵਿਸ਼ੇ ਹੈ, ਅਗਮ ਮਨ ਦੇ ਸੰਕਲਪ ਆਦਿਕਾਂ ਤੋਂ ਵੀ ਅਗੰਮ ਹੈ, ਅਗੰਮਤਾ ਤੋਂ ਰਹਿਤ ਹੈ ਪਰਮੇਸ਼ਰ।
ਕਿਉ ਕਰ ਹਰ ਦਰਸ਼ਨ ਭਿਖਾ।
ਹੇ ਮਹਾਰਾਜ ਹਰੀ, ਤੇਰੇ ਦਰਸ਼ਨਾਂ ਨੂੰ ਕਿਸ ਪ੍ਰਕਾਰ ਵੇਖਣਾ ਕਰੀਏ, ਇਉਂ ਬੇਨਤੀਆਂ ਕਰੀਏ।
ਕਿਛ ਵਖਰ ਹੋਏ ਸੋ ਵਰਨੀਐ,
ਕੋਈ ਵੱਖਰ ਵਸਤੂ ਹੋਵੇ ਤਾਂ ਮਹਾਰਾਜ ਤੇਰੇ ਸਰੂਪ ਦਾ ਕਥਨ ਕਰ ਦਈਏ ਕਿ ਇਹੋ ਜਿਹਾ ਤੇਰਾ ਸਰੂਪ ਹੈ।
ਤਿਸ ਰੂਪ ਨਾ ਰੇਖਾ।
ਉਸ ਆਪਦਾ ਰੂਪ ਆਕਾਰ ਨਹੀਂ, ਨਾ ਇਸਤਰੀ ਹੈ ਨਾ ਨਰ ਹੈ, ਨਾ ਹੀਜੜਾ ਨਾਰ ਨਾ ਪੁਰਖ ਨਾ ਪੰਖ ਨੂੰ, ਸਾਚੋ ਚਤੁਰ ਸਰੂਪ ਨਾ ਪੰਛੀ ਦਾ ਆਕਾਰ ਹੈ। ਇਸ ਪ੍ਰਕਾਰ ਤੇਰਾ ਅੰਤ ਨਹੀਂ ਪਾ ਕਿਸ ਰੂਪ ਤਿਸ ਰੂਪ ਨਾ ਰਿਖਾ। ਰੂਪ ਰੇਖ ਆਦਿਕ ਮਛ ਕਛ ਆਦਿਕ ਲਖੀਰਾਂ ਵੀ ਨਹੀਂ ਜਾਣੀ ਦੀਆਂ ਕੋਈ।
ਜਿਸ ਬੁਝਾਏ ਆਪ ਬੁਝਾਏ ਦੇ,
ਜਿਹਨੂੰ ਮਹਾਰਾਜ ਆਪ ਤੁੰਗ ਪਦ ਦੇ ਲੱਖ ਅਰਥ ਨੂੰ ਗੁਰਾਂ ਦੁਆਰਾ ਬੁਝਾ ਦੇਵੇਂ, ਉਹਨੂੰ ਸੱਚੇ ਪਾਤਸ਼ਾਹ ਆਪਦੇ ਤਤਪਦ ਦਾ ਲੱਖ ਅਰਥ ਬੁਝਾ ਦਿੰਦੇ, ਸਮਝਾ ਦਿੰਦੇ ਹੋ।
ਸੋਈ ਜਨ ਦਿਖਾ।
ਅਤੇ ਜਿਹਨੂੰ ਮਹਾਰਾਜ ਆਪਣੇ ਆਪ ਸਰੂਪ ਦਾ ਝਲਕਾ ਦੇ ਕੇ ਸਮਝਾ ਦਿਓ, ਉਹ ਹੀ ਸੱਚੇ ਪਾਤਸ਼ਾਹ ਉਹਨੂੰ ਬੂਝ ਆ ਜਾਂਦੀ ਹੈ ਤੇ ਹੋਰਨਾਂ ਨੂੰ ਬੂਝ ਦੇ ਸਕਦਾ ਹੈ। ਜਿਸ ਰੂਪ ਬਾਬਤ ਹਜ਼ੂਰ ਨੌਵੇਂ ਪਾਤਸ਼ਾਹ ਜੀ ਨੂੰ ਉਚਾਰਨ ਕੀਤਾ ਹੈ, ਇਹ ਬਚਨ ਕੀਤੇ ਹਨ ਕਿ ਜਿਸ ਪ੍ਰਕਾਰ ਪੁਹਪ ਮੱਧ ਜਿਉ ਬਾਸ ਬਸਦਾ ਹੈ, ਮੁਕਰ ਮਾਹ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਫੁੱਲ ਵਿੱਚ ਜਿਵੇਂ ਵਾਸ਼ਨਾ ਰਹਿੰਦੀ ਹੈ, ਜਿਸ ਪ੍ਰਕਾਰ ਸ਼ੀਸ਼ੇ 'ਚ ਪ੍ਰਤੀਬਿੰਬ ਪੈਂਦਾ ਹੈ, ਇਸ ਪ੍ਰਕਾਰ ਉਸ ਪਰਮੇਸ਼ਰ ਨੂੰ ਜਾਣਨਾ ਕਰੋ। ਸ਼ੀਸ਼ੇ ਦੀ ਜਿਨ੍ਹਾਂ ਦਾ ਅੰਤःਕਰਨ ਸ਼ੁੱਧ ਹੈ, ਉਹ ਸਾਧ ਸੰਗਤ ਜੀ ਸ਼ੀਸ਼ੇ ਜਿਵੇਂ ਮੂੰਹ ਦਿਸਦਾ ਜਦੋਂ ਉਹ ਮੂੰਹ ਨੂੰ ਦੇਖਣ ਵਾਲੇ ਪ੍ਰੇਮੀ ਜਿਹੜੇ ਹੈ, ਉਦੋਂ ਉਹ ਆਪਦਾ ਅਕਸ਼ ਨਹੀਂ ਸਮਝਦੇ, ਉਹ ਉਲਟ ਕੇ ਚਿਹਰਾ ਹੀ ਵੇਖਦੇ ਕਿ ਸਾਡਾ ਚਿਹਰਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਪ੍ਰਤੀਬਿੰਬਪੁਣੇ ਨੂੰ ਬਾਅਦ ਕਰਕੇ ਜਿਹੜੇ ਤੱਤ ਵੇਤੇ ਹੈ, ਉਹਨੂੰ ਬਿੰਬੀ ਰੂਪ ਨੂੰ ਹੀ ਆਪਣਾ ਆਪ ਕਰਕੇ ਵੇਖਦੇ ਹੈ। ਇਸ ਪ੍ਰਕਾਰ ਜਿਹਨੂੰ ਮਹਾਰਾਜ ਆਪਣਾ ਆਪ ਬੁਝਾ ਦੇਵੇ ਸੋ ਅੰਤःਕਰਨ ਦੇ ਅੰਦਰ ਗਿਆਨ ਦੁਆਰਾ ਉਹ ਹੀ ਸਮਝਦੇ ਹਨ। ਸਾਰਿਆਂ ਦਾ ਸਾਖੀ ਰੂਪ ਹੈ, ਪ੍ਰਤੀਬਿੰਬਿਤ ਰੂਪ ਹੋਇਆ ਆ ਅੰਤःਕਰਨ ਉਪਾਧੀ ਸਹਿਤ, ਅਤੇ ਫੁੱਲ ਦੇ ਜਿਵੇਂ ਖੁਸ਼ਬੂ ਹੁੰਦੀ ਹੈ, ਐ ਚੇਤਨ ਸੱਤਾ ਹੈ ਉਸਦੀ, ਜਿਸ ਸੱਤਾ ਦੇ ਨਾਲ ਇੰਦਰੀਏ, ਮਨ, ਪ੍ਰਾਣ, ਬੁੱਧੀ ਇਹ ਸਾਰੇ ਚੇਤਨ ਹੋ ਕੇ ਸਾਰੇ ਕਿਰਿਆ ਕਰਦੇ ਹੈ। ਮਨ ਸੰਕਲਪ ਉਠਾਉਂਦਾ ਹੈ, ਬੁੱਧੀ ਪਦਾਰਥ ਨਿਸ਼ਚੈ ਕਰਦੀ ਹੈ, ਕੰਨ ਸੁਣਦੇ ਹੈ, ਅੱਖਾਂ ਵੇਖਦੀਆਂ, ਇਹ ਸਾਰੇ ਇੰਦਰੀਏ ਕਿਰਿਆ ਜਿਸ ਦੀ ਸੱਤਾ ਨਾਲ ਕਰ ਰਹੇ ਹੈ। ਇਹ ਫੁੱਲ ਦੀ ਮਹਿਕ ਵਾਂਗੂ ਹੈ ਸਾਰਿਆਂ ਦੇ ਅੰਦਰ। ਇਸ ਪ੍ਰਕਾਰ ਕਥਨ ਨਹੀਂ ਹੋਰ ਤਰੀਕੇ ਨਾਲ ਕਿਉਂ ਕਿਹਾ ਜਾਂਦਾ।
ਜਿਸ ਆਪ ਬੁਝਾਏ ਆਪ ਜਿਸ ਜਿਸ ਬੁਝਾਏ ਆਪ ਬੁਝਾਏ ਦੇ,
ਜਿਹਨੂੰ ਆਪਣਾ ਜਿਹਨੂੰ ਆਪ ਜਿਸ ਨੂੰ ਆਪਣੇ ਸਰੂਪ ਦੀ ਬੁਝਾਏ ਸਮਝ ਬੁਝਾ ਦੇਵੇ, ਸਮਝਾ ਦੇਵੇ, ਉਹੀ ਜਨ ਭਾਈ ਮਹਾਰਾਜ ਦੇ ਸਰੂਪ ਨੂੰ ਵੇਖਦੇ ਆ।
ਸੋਈ ਜਨ ਦਿਖਾ।
ਇਹ ਹਉਮੈ ਮੇਟ ਕਰਕੇ ਉਹੀ ਉਹ ਦਿਸਦਾ ਹੈ ਜਿਹਦੇ ਅੰਦਰ ਹਉਮੈ ਬਣੀ ਰਹਿੰਦੀ ਹੈ, ਓਨਾ ਚਿਰ ਉਹ ਦੁਆਇ ਦਰਸ਼ਨ ਹੀ ਕਰਦਾ ਰਹਿੰਦਾ ਹੈ।
ਸਤ ਸੰਗਤ ਸਤਿਗੁਰ ਚਟਸਾਲ ਹੈ,
ਇਹ ਜਿਹੜੀ ਸਤਿਗੁਰੂ ਸਾਹਿਬ ਦੀ ਸਤਸੰਗਤ ਹੈ ਨਾ, ਇਹ ਚਟਸਾਲ ਬੱਚਿਆਂ ਦੀ ਜਿਵੇਂ ਪਾਠਸ਼ਾਲਾ ਹੁੰਦੀ ਹੈ, ਇਹ ਸਤਸੰਗਤ ਵੀ ਜਗਿਆਸੂ ਰੂਪ ਬੱਚਿਆਂ ਦੀ ਇਹ ਪਾਠਸ਼ਾਲਾ ਹੈ,
ਜਿਤ ਹਰ ਗੁਣ ਸਿੱਖਾ।
ਜਿੱਥੇ ਹਰੀ ਦੀ ਪ੍ਰਾਪਤੀ ਵਾਲੇ ਗੁਣ ਸਿੱਖ ਲਈਦੇ ਹੈ। ਜਿਵੇਂ ਵਾਹਿਗੁਰੂ ਭਾਣਾ ਮੰਨਣਾ, ਹਉਮੈ ਤਜਨ ਨਾਮ ਲਿਵ ਲਾਵਨ, ਭਾਣਾ ਮੰਨਣ ਪੰਥੇ ਪਾਵਨ, ਹਉਮੈ ਛੱਡਣੀ ਦੇ ਦੀ ਰਜਾ ਮੰਨਣੀ, ਅੱਠੇ ਪਹਿਰ ਪਰਮੇਸ਼ਰ ਦਾ Simran ਕਰਨਾ, ਇਹ ਪਵਿੱਤਰ ਰਸਤਾ ਹੈ। ਇਹ ਹਰੀ ਦੇ ਗੁਣ ਪ੍ਰਾਪਤੀ ਵਾਲੇ ਜਿੱਥੇ ਸਿੱਖੇ ਜਾਂਦੇ ਹਨ, ਇਹ ਪਾਠਸ਼ਾਲਾ ਹੈ। ਜਿਵੇਂ ਬੱਚਿਆਂ ਦੇ ਪੜ੍ਹਨ ਵਾਲੇ ਕੋਈ ਬੀ ਏ ਹੈ, ਕੋਈ ਐਮ ਏ ਹੈ, ਇਸ ਤਰ੍ਹਾਂ ਪੜ੍ਹਾਈ ਹੈ। ਇਵੇਂ ਸਾਧ ਸੰਗਤ ਜੀ ਸੁਭ ਇੱਛਾ, ਸੁਭ ਚਾਰਨਾ, ਤਨੂ ਮਾਨਸਾ, ਸਤਵਾ ਪਦਾਰਕ, ਇਹਦੀਆਂ ਭੂਮਿਕਾ ਇਹ ਦਰਜੇ ਹਨਗੇ। ਅਤੇ ਤੁਰੀਆ ਪਦ ਸੱਤਵੀਂ ਭੂਮਿਕਾ ਹੈ। ਤੁਰੀਆ ਅਤੀਤ ਜਿਹੜੇ ਦੇਹ ਮਾਨ ਤੋਂ ਪਰੇ ਹੋ ਗਏ, ਉਹਨਾਂ ਨੂੰ ਪ੍ਰਾਪਤ ਹੁੰਦਾ, ਜਿੱਥੇ ਹਰੀ ਦੇ ਗੁਣ ਉਹ ਸਿੱਖੇ ਜਾਂਦੇ ਹਨ।
ਧੰਨ ਧੰਨ ਸੋ ਰਸਨਾ ਧੰਨ ਕਰ,
ਧੰਨ ਉਹ ਰਸਨਾ ਹੈ, ਧੰਨ ਉਹਨਾਂ ਦੇ ਹੱਥ ਹਨਗੇ,
ਧੰਨ ਸੋ ਪਾਦਾ ਸਤਿਗੁਰੂ।
ਤੇ ਧੰਨ ਉਹ ਪੱਧਤੀਆਂ ਸੰਪਰਦਾ ਨੂੰ ਦੱਸਣ ਵਾਲੇ ਸਤਿਗੁਰੂ ਹਨ,
ਜਿਤ ਮਿਲ ਹਰ ਲੇਖਾ ਲਿਖਾ।
ਜਿਨ੍ਹਾਂ ਦੇ ਨਾਲ ਮਿਲ ਕੇ ਹਰੀ ਦੇ ਨਾਮ ਦੇ ਲੇਖੇ ਨੂੰ ਲਿਖ ਲਿਆ ਹੈ। ਇਸੇ ਪ੍ਰਕਾਰ ਫੇਰ ਇਹੋ ਤੁਕ ਪੜੋ।
ਧੰਨ ਧੰਨ ਸੋ ਰਸਨਾ ਧੰਨ ਕਰ,
ਧੰਨ ਹੈ ਉਹ ਪ੍ਰੀਤ ਰੂਪੀ ਰਸਨਾ, ਧੰਨ ਹੈ ਉਹ ਸਾਧ ਸੰਗਤ ਜੀ ਭੈ ਕੇ ਚਰਨ ਕਰ ਹੱਥ, ਜਿਹੜੇ ਭਾਵਨਾ ਦੇ ਹੱਥ ਹੈ, ਉਹ ਹੱਥ ਵੀ ਧੰਨਤਾ ਦੇ ਯੋਗ ਹੈ।
ਧੰਨ ਸੋ ਰਸਨਾ ਧੰਨ ਕਰ,
ਰਸਨਾ ਪ੍ਰੀਤ ਰੂਪ ਤੇ ਭਾਵਨਾ ਰੂਪੀ ਹੱਥ, ਸਰਦਾ ਰੂਪ ਹੱਥ।
ਧੰਨ ਸੋ ਪਾਦਾ ਸਤਿਗੁਰੂ।
ਧੰਨ ਗੁਰੂ ਮਹਾਰਾਜ ਸਾਹਿਬ ਜੋ ਪੱਧਤੀਆਂ ਦੱਸਣ ਵਾਲੇ ਹਨ, ਸੰਪਰਦਾ ਨੂੰ ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ, ਤਤਵ ਦੇ ਸੋਧਨ ਆਦਿਕ, ਇਹ ਸੰਪਰਦਾ ਨੂੰ ਦੱਸਣ ਵਾਲੇ ਜੋ ਸਤਿਗੁਰੂ ਆਪ ਹਨ, ਪਾਧਿਆਂ ਦੀ ਨਿਆਈ,
ਜਿਤ ਮਿਲ ਹਰ ਲੇਖਾ ਲਿਖਾ।
ਜਿਨ੍ਹਾਂ ਨਾਲ ਮਿਲ ਕੇ ਹਰੀ ਦੀ ਬ੍ਰਹਮ ਵਿਦਿਆ ਦਾ ਲੇਖਾ ਲਿਖੀਦਾ ਹੈ। ਜਿਸ ਬ੍ਰਹਮ ਵਿਦਿਆ ਦੇ ਵਿੱਚ ਜੇ ਨ ਜੇ ਨ ਜੇ ਨ ਹੋਈ, ਇੰਤੇ ਪਰੇ ਸਤ ਹੈ ਸੋਈ। ਦੇਵਨੀ, ਇੰਦਰੇਵਨੀ, ਪ੍ਰਾਣਮਨੀ, ਮਨਮਨੀ, ਬੁੱਧਮਨੀ, ਪ੍ਰਕਿਰਤੀਮਨੀ, ਇਹਨਾਂ ਤੋਂ ਪਰੇ ਸਤ ਸਰੂਪ ਹੈ। ਇਸ ਬ੍ਰਹਮ ਗਿਆਨ ਦੇ ਲੇਖੇ ਨੂੰ ਲਿਖੀਦਾ ਹੈ।
ਸ਼ਲੋਕ ਮਹੱਲਾ ਚੌਥਾ। ਹਰ ਹਰ ਨਾਮ ਅੰਮ੍ਰਿਤ ਹੈ,
ਇਹ ਭਾਈ ਪਰਮੇਸ਼ਰ ਦਾ, ਹਰੀ ਦਾ ਸਭ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੀ ਅੰਮ੍ਰਿਤ ਹੈ।
ਹਰ ਜਪੀਐ ਸਤਿਗੁਰ ਭਾਇ।
ਸਤਿਗੁਰੂ ਸਾਹਿਬ ਦੇ ਭਾਅ ਅਨੁਸਾਰੀ ਹੋ ਕੇ, ਮਹਾਰਾਜ ਦੇ ਭਾਵ ਪ੍ਰੇਮ ਕਰਕੇ ਭਾਵਨਾ ਨਾਲ ਹਰੀ ਨੂੰ ਜਪੀਦਾ ਹੈ, ਜਪਿਆ ਜਾਂਦਾ ਹੈ।
ਹਰ ਹਰ ਨਾਮ ਪਵਿੱਤ ਹੈ,
ਪਰਮੇਸ਼ਰ ਦਾ ਨਾਮ ਜੋ ਹੈ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਵਿੱਤਰ ਹੈ।
ਹਰ ਜਪਤ ਸੁਨਤ ਦੁਖ ਜਾਏ।
ਐਸਾ ਪਵਿੱਤਰ ਹੈ, ਸਾਰੇ ਪਾਪਾਂ ਨੂੰ ਮੇਟ ਦਿੰਦਾ ਹੈ।
ਹਰੀ ਅਕਾਲ ਪੁਰਖ ਦੇ ਨਾਮ ਨੂੰ ਜਿਹੜੇ ਜਪਦੇ ਹੈ ਤੇ ਆਪਦੇ ਕੰਨਾਂ ਨਾਲ ਸੁਣਦੇ ਵੀ ਹੈ ਨਾਲ, ਉਹਨਾਂ ਜੰਮਣ ਮਰਨ ਦਾ ਦੁੱਖ ਚਲਿਆ ਜਾਂਦਾ ਹੈ।
ਹਰ ਨਾਮ ਤਿਨੀ ਆਰਾਧਿਆ,
ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਦਿਲ ਦੀ ਭਾਵਨਾ ਨਾਲ ਯਾਦ ਕੀਤਾ ਹੈ, ਅਰਾਧਿਆ ਹੈ।
ਜਿਨ ਮਸਤਕ ਲਿਖਿਆ ਧੁਰ ਪਾਏ।
ਜਿਨ੍ਹਾਂ ਦੇ ਧੁਰੋਂ ਮੱਥੇ ਤੇ ਮਹਾਰਾਜ ਪੂਰਬਲੇ ਉਹਨਾਂ ਦੇ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਲਿਖਤ ਪਾ ਦਿੱਤੀ ਹੈ, ਉਹਨਾਂ ਨੂੰ ਅਰਾਧਿਆ ਹੈ। ਮਸਤਕ ਅੰਤःਕਰਨ ਦੇ ਅੰਦਰ ਲਿਖਤ ਨੂੰ ਧੁਰੋਂ ਆਦਿ ਤੋਂ ਇਹਾ ਨਾਮ ਸੋਈ ਜਪੇ ਜੋ ਜਪਾਇਆ ਹੋਏ, ਕੇਸਰ ਕਿਆਰੀ ਕਸ਼ਮੀਰ ਬਿਨ ਕੇਸਰ ਮੂਲ ਨਾ ਹੋਏ।
ਹਰ ਦਰਗਹਿ ਜਨ ਪੈ ਨਾਈਅਨ,
ਉਹ ਹਰੀ ਦੀ ਦਰਗਾਹ ਵਿੱਚ ਮਹਾਰਾਜ ਦੇ ਜਨ ਭਗਤ ਜਨ ਜਸ ਰੂਪੀ ਸਿਰੋਂ ਪਾਪ ਕਰਕੇ ਪਹਿਨਾਏ ਜਾਂਦੇ ਹਨ, ਭਗਤੀ ਰੂਪ ਸਿਰੋਂ ਪਾਵ ਕਰਕੇ ਵਡਿਆਏ ਜਾਂਦੇ ਹਨ।
ਜਿਨ ਹਰ ਮਨ ਵਸਿਆ ਆਏ।
ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਆ ਕੇ ਵਸ ਗਿਆ ਹੈ। ਸਾਧ ਸੰਗਤ ਜੀ,
ਜਨ ਨਾਨਕ ਤੇ ਮੁਖ ਉਜਲੇ,
ਸਤਿਗੁਰੂ ਜੀ ਕਹਿੰਦੇ ਨੇ ਉਹ ਇਸ ਲੋਕ 'ਚ ਵੀ ਮੁਖੀ ਹੈ, ਉਹਨਾਂ ਦੇ ਮੁਖ ਲੋਕ ਪਰਲੋਕ 'ਚ ਉਜਲੇ ਹਨ।
ਜਿਨ ਹਰ ਸੁਣਿਆ ਮਨ ਭਾਏ।
ਜਿਨ੍ਹਾਂ ਨੇ ਮਨ ਦੀ ਭਾਵਨਾ ਨਾਲ ਅਕਾਲ ਪੁਰਖ ਦੇ ਜਸ ਨੂੰ ਸਰਵਣ ਕੀਤਾ ਹੈ।
ਮਹੱਲਾ ਚੌਥਾ। ਹਰ ਹਰ ਨਾਮ ਨਿਧਾਨ ਹੈ,
ਇਹ ਭਾਈ ਜੋ ਹਰੀ ਸਾਰਿਆਂ ਦੇ ਤਾਈਂ ਹਰੇ ਭਰੇ ਕਰਨ ਵਾਲਾ ਹੈ, ਉਸਦੇ ਨਾਮ ਦਾ ਖਜ਼ਾਨਾ ਹੈ।
ਗੁਰਮੁਖ ਪਾਇਆ ਜਾਏ।
ਪਰ ਗੁਰਮੁਖਾਂ ਦੀ ਸੰਗਤ ਦੁਆਰਾ, ਮੁਖੀ ਸਤਿਗੁਰਾਂ ਦੁਆਰਾ ਪਾਇਆ ਜਾਂਦਾ ਹੈ।
ਜਿਨ ਧੁਰ ਮਸਤਕ ਲਿਖਿਆ,
ਜਿਨ੍ਹਾਂ ਨੇ ਧੁਰੋਂ ਨਿਸ਼ਕਾਮ ਕਰਮ ਕੀਤੇ, ਮਹਾਰਾਜ ਪ੍ਰੇਰੇ ਹੋਏ ਲਿਖ ਦਿੱਤਾ ਹੈ।
ਤਿਨ ਸਤਿਗੁਰ ਮਿਲਿਆ ਆਏ।
ਉਹਨਾਂ ਨੂੰ ਇਸ ਮਨੁੱਖਾ ਜਨਮ 'ਚ ਆਇਆ ਹੋਇਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਿਲੇ ਹਨ।
ਤਨ ਮਨ ਸੀਤਲ ਹੋਇਆ,
ਸਤਿਗੁਰਾਂ ਨਾਲ ਮਿਲਣੇ ਕਰਕੇ ਤਨ ਦਾ ਜਿਹੜਾ ਹੰਕਾਰ ਸੀ ਇਹ ਵੀ ਮਿਟ ਗਿਆ, ਮਨ ਦੇ ਅੰਦਰ ਜਿਹੜੀ ਵਿਸ਼ਿਆਂ ਦੀ ਵਾਸ਼ਨਾ ਸੀ ਇਹ ਵੀ ਮਿਟ ਗਈ, ਇਹ ਸੀਤਲ ਠੰਡਾ ਹੋ ਗਿਆ।
ਸ਼ਾਂਤ ਵਸੀ ਮਨ ਆਏ।
ਮਨ 'ਚ ਅੰਮ੍ਰਿਤ ਨਾਮ ਕਰਕੇ ਛਾਤੀ ਸੀਤਲ ਮਨ ਸੁਖੀ, ਸੰਤ ਗੋਬਿੰਦ ਗੁਣ ਗਾਏ, ਐਸੀ ਕਿਰਪਾ ਕਰੋ ਪ੍ਰਭੂ ਨਾਨਕ ਦਾਸ ਦਸਾਏ। ਮਨ ਬਾਣੀ ਸਰੀਰ ਕਰਕੇ ਸ਼ਾਂਤੀ ਆ ਵਸੀ ਹੈ ਮਨ 'ਚ।
ਨਾਨਕ ਹਰ ਹਰ ਚੌਦਿਆ,
ਜੋ ਹਰ ਹਰ ਪਰਮੇਸ਼ਰ ਨਾਮ ਦੇ ਨਾਮ ਨੂੰ ਸਤਿਗੁਰੂ ਜੀ ਕਹਿੰਦੇ ਚਾਹੁੰਦੇ ਆ, ਉਚਾਰਦੇ ਆ।
ਸਭ ਦਾਲਦ ਦੁਖ ਲਹਿ ਜਾਏ।
ਮਹਾਰਾਜ ਦੇ ਨਾਮ ਦਾ ਉਚਾਰਨ ਦਾ ਹੀ ਇੰਨਾ ਫਲ ਹੈ, ਦਲਿੱਦਰ ਵੀ ਆਪੇ ਚੱਕਿਆ ਜਾਂਦਾ ਜਪਦਿਆਂ ਜਪਦਿਆਂ, ਦੁੱਖ ਵੀ ਜੰਮਣ ਮਰਨ ਦਾ ਸਾਰਾ ਆਪੇ ਲਹਿ ਜਾਂਦਾ ਹੈ, ਅਵਿਦਿਆ ਦੀਆਂ ਦਲਿੱਦਰ ਦਲਿੱਦਰ ਮਿਟ ਜਾਂਦਾ ਹੈ।
ਪੌੜੀ। ਹਉ ਵਾਰਿਆ ਤਿਨ ਕਉ ਸਦਾ ਸਦਾ,
ਅਸੀਂ ਭਾਈ ਉਹਨਾਂ ਪਿਆਰਿਆਂ ਤੋਂ ਸਦਾ ਸਦਾ ਵਾਰਨੇ ਕੁਰਬਾਨ ਜਾਂਦੇ ਹਾਂ,
ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਦੇਖਿਆ।
ਜਿਨ੍ਹਾਂ ਨੇ ਮੇਰੇ ਪਿਆਰੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਇਹਨਾਂ ਅੱਖਾਂ ਨੂੰ ਸਫਲੇ ਕੀਤਾ, ਦਰਸ਼ਨ ਕੀਤੇ ਹਨ, ਦੇਖਣਾ ਕੀਤਾ, ਅੰਦਰੋਂ ਮਨ ਬੁੱਧ ਰੂਪੀ ਨੇਤਰਾਂ ਨਾਲ ਗੁਰੂ ਸਾਹਿਬ ਵੇਖੇ ਹੈ, ਵਿਰਾਗ ਵੇਖ ਰੂਪੀ ਨੇਤਰਾਂ ਨਾਲ ਵੇਖੇ ਹੈ, ਪਰੋਖ ਅਪਰੋਖ ਗਿਆਨ ਦੇ ਨਾਲ ਵੇਖਣਾ ਕੀਤੇ ਨੇਤਰਾਂ ਨਾਲ।
ਤਿਨ ਕਉ ਮਿਲਿਆ ਮੇਰਾ ਸਤਿਗੁਰੂ,
ਉਹਨਾਂ ਨੂੰ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪ੍ਰਾਪਤ ਹੋਏ ਹਨ,
ਜਿਨ ਕਉ ਧੁਰ ਮਸਤਕ ਲੇਖਿਆ।
ਜਿਨ੍ਹਾਂ ਦੇ ਧੁਰੋਂ ਮੱਥੇ ਤੇ ਲੇਖ ਲਿਖੇ ਹੋਏ ਹਨ, ਉਹ ਸਤਿਗੁਰਾਂ ਦੀ ਸ਼ਰਨ ਆਏ ਆ।
ਹਰ ਅਗਮ ਧਿਆਇਆ ਗੁਰਮਤੀ,
ਜੋ ਹਰੀ ਗਮਤਾ ਤੋਂ ਰਹਿਤ ਹੈ, ਗੁਰਮਤਿ ਦੁਆਰਾ ਜਿਨ੍ਹਾਂ ਨੂੰ ਧਿਆਇਆ ਹੈ,
ਤਿਸ ਰੂਪ ਨਹੀਂ ਪ੍ਰਭ ਰੇਖਿਆ।
ਉਸ ਪ੍ਰਭੂ ਦਾ ਰੂਪ ਆਕਾਰ ਨਹੀਂ ਕੋਈ, ਰੇਖ ਮਸ਼ਕ ਆਦਿਕ ਲਖੀਰ ਵੀ ਨਹੀਂ, ਚਿੰਨ੍ਹ ਵੀ ਨਹੀਂ ਹੈ ਕੋਈ।
ਗੁਰ ਬਚਨ ਧਿਆਇਆ ਜਿਨ੍ਹਾਂ ਅਗਮ ਹਰ,
ਇਹ ਤਾਂ ਭਾਈ ਸਤਿਗੁਰੂ ਦੇ ਬਚਨ ਹੀ ਪ੍ਰਮਾਣ ਹਨ। ਉਹ ਗਮਤਾ ਤੋਂ ਰਹਿਤ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਬਚਨਾਂ ਦੇ ਉੱਤੇ ਨਿਸ਼ਚਾ ਕਰਕੇ ਧਿਆਇਆ ਹੈ।
ਤੇ ਠਾਕੁਰ ਸੇਵਕ ਰਲ ਏਕਿਆ।
ਉਹ ਭਾਈ ਠਾਕੁਰ ਸੁਆਮੀ ਬ੍ਰਹਮ ਈਸ਼ਰ ਤੇ ਸੇਵਕ ਜੀਵ ਰਲ ਕੇ ਇੱਕੋ ਹੀ ਰੂਪ ਹੋ ਗਏ। ਜਿਵੇਂ ਨਦੀਆਂ ਨਾਲੇ ਸਮੁੰਦਰ ਵੱਲ ਨੂੰ ਜਾਂਦੇ, ਸਮੁੰਦਰ 'ਚ ਮਿਲ ਕੇ ਇੱਕੋ ਰੂਪ ਹੋ ਜਾਂਦੇ ਹੈ, ਇਸ ਪ੍ਰਕਾਰ ਮਹਾਰਾਜ ਮਿਲ ਕੇ ਏਕਤਾ ਪਾ ਲਈ ਉਹਨਾਂ ਨੇ।
ਸਭ ਕਹੋ ਮੁਖੋ ਨਰ ਨਰ ਹਰੇ, ਨਰ ਨਰ ਹਰੇ, ਨਰ ਨਰ ਹਰੇ।
ਇਹ ਸਾਰੇ ਇਹ ਭਾਈ ਸਾਰੇ ਮੁਖੋਂ ਉਚਾਰੋ, ਜੋ ਨਰਾਂ ਨਰਾਂ ਵਿੱਚ ਵਿਆਪਕ ਹੈ ਹਰੀ, ਜੋ ਨਰ ਤੇ ਨਾਰ ਇਸਤਰੀ ਪੁਰਸ਼ਾਂ ਵਿੱਚ ਵਿਆਪਕ ਹੈ ਹਰੀ, ਉਸ ਨੂੰ ਸਾਰੇ ਉਚਾਰੋ। ਨਰ ਨਰ ਹਰੇ, ਜੋ ਨਿਯੰਤਾ ਹੈ ਹਰੀ, ਅਤੇ ਨਰ ਸਾਰਿਆਂ ਦੇ ਅੰਦਰ ਨਰ ਅਵਤਾਰ ਧਾਰ ਕਰਕੇ ਰੱਖਿਆ ਕਰਨ ਵਾਲਾ ਹਰੀ ਹੈ। ਸਭ ਫੇਰ ਪੜੋ ਤੋ ਕੋ
ਸਭ ਕਹੋ ਮੁਖੋ ਨਰ ਨਰ ਹਰੇ, ਨਰ
ਇੱਕ ਵਾਰੀ ਬੋਲਿਆ ਕਰ। ਨਰਾਂ ਨੂੰ, ਨਰ ਤੇ ਨਾਰੀਆਂ ਵੀ ਜਿਹੜਾ ਹਰੀ ਹੈ, ਸਾਰੇ ਉਸ ਨੂੰ ਮੁਖੋਂ ਕਹੋ।
ਨਰ ਨਰ ਹਰੇ,
ਅਤੇ ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲਾ ਜੋ ਨਿਯੰਤਾ ਹਰੀ ਹੈ,
ਨਰ ਨਰ ਹਰੇ।
ਅਤੇ ਨਰ ਨਰ ਹਰੇ, ਸਾਰਿਆਂ ਨਰਾਂ ਨਰਾਂ ਦੇ ਵਿੱਚ ਜੋ ਹਰੀ ਹੈ, ਸਭ ਨੂੰ ਹਰੇ ਭਰੇ ਕਰਨ ਵਾਲਾ ਹੈ।
ਹਰ ਲਾਹਾ ਭਗਤ ਵਸੇਖਿਆ,
ਇਸ ਪ੍ਰਕਾਰ ਹਰੀ ਦੀ ਭਗਤੀ ਦਾ ਵਿਸ਼ੇਸ਼ ਕਰਕੇ,
ਹਰ ਲਾਹਾ ਹਰ ਭਗਤ ਵਸੇਖਿਆ।
ਹਰੀ ਦੀ ਭਗਤੀ ਦਾ ਹਰੇਕ ਪ੍ਰਕਾਰ ਕਰਕੇ, ਹਰ ਦੀ ਭਗਤੀ ਦਾ ਵਿਸ਼ੇਸ਼ ਕਰਕੇ ਉਹਨਾਂ ਨੂੰ ਲਾਹਾ ਪ੍ਰਾਪਤ ਹੋਵੇਗਾ।
ਸ਼ਲੋਕ ਮਹੱਲਾ ਚੌਥਾ। ਰਾਮ ਨਾਮ ਰਾਮ ਰਵ ਰਹੇ,
ਹੇ ਭਾਈ, ਜਿਸ ਪਰਮੇਸ਼ਰ ਦਾ ਰਾਮ ਹੈ ਨਾਮ ਰਾਮ,
ਰਾਮ ਰਾਮ ਨਾਮ ਰਾਮ ਰਵ ਰਹੇ।
ਜੋ ਰਾਮ ਹੈ ਰਾਮ ਸੁੰਦਰ, ਅਤੇ ਬਾਣੀ ਕਰਕੇ ਵੀ ਜਿਹੜੇ ਰਵ ਰਹੇ ਉਚਾਰ ਰਹੇ ਹਨ, ਤੇ ਬੁੱਧੀ ਕਰਕੇ ਵੀ ਉਸ ਵਿੱਚ ਰਚ ਰਹੇ ਹਨ, ਤੇ ਰਾਮ ਰਮੰਤੀ ਰਾਮਾ ਜੋ ਵਿਆਪਕ ਰਾਮ ਹੈ, ਸੁੰਦਰ ਜਾਣ ਕੇ ਬਾਗ ਦੀ ਨੇ ਆਨੰਦ ਦੇਣ ਵਾਲਾ, ਉਸ ਨੂੰ ਉਚਾਰਨ ਕਰ ਰਹੇ ਹਨ।
ਰਮ ਰਾਮੋ ਰਾਮ ਰਮੀਤ।
ਅਤੇ ਰਮ ਰਾਮੋ ਰਾਮ ਰਮੀਤ, ਰਮਿਆ ਹੋਇਆ ਜੋ ਰਾਮ ਹੈ ਹੇ ਭਾਈ, ਉਹ ਰਾਮ ਨੂੰ ਜਪਣ ਵਾਲੇ ਰਾਮ ਜੀ ਰਮੀਤ ਰਮ ਗਏ ਹਨ, ਅਭੇਦ ਹੋ ਗਏ ਹਨ। ਫੇਰ ਪੜੋ ਇਹੋ ਤੁਕੋ।
ਰਾਮ ਨਾਮ ਰਾਮ ਰਵ ਰਹੇ।
ਰਾਮ ਜੋ ਸਾਰਿਆਂ 'ਚ ਰਵ ਰਿਹਾ ਹੈ, ਤਿਸ ਰਾਮ ਦੇ ਨਾਮ ਨੂੰ ਰਵ ਉਚਾਰਦੇ ਆ ਜੋ।
ਰਮ ਰਾਮੋ ਰਾਮ ਰਮੀਤ।
ਅਤੇ ਸਾਹਾਂ ਕਰਕੇ ਵੀ ਮਹਾਰਾਜ ਦੇ ਨਾਮ ਨੂੰ ਰਮਣ ਕਰਦੇ, ਉਚਾਰਨ ਕਰਦੇ ਹੈ, ਅਤੇ ਬਾਣੀ ਕਰਕੇ ਵੀ ਰਾਮ 'ਚ ਰਮੀਤ ਰਮੇ ਹੋਏ ਹਨ ਜਿਹੜੇ ਅਤਿਅੰਤ ਕਰਕੇ, ਸਵਾਸਾਂ ਕਰਕੇ ਵੀ ਬੈਖਰੀ ਬਾਣੀ ਦੁਆਰਾ ਵੀ ਉਚਾਰਦੇ ਹਨ, ਮਧਮਾ ਦੁਆਰਾ ਵੀ ਉਚਾਰਦੇ ਹਨ, ਪਸੰਤੀ ਦੁਆਰਾ ਵੀ ਉਚਾਰਦੇ ਹਨ, ਤੇ ਪਰਾ ਬਾਣੀ ਦੁਆਰਾ ਵੀ ਰਮੇ ਉਹ ਰਾਮ ਨੂੰ ਉਚਾਰਦੇ ਹਨ। ਰਾਮ ਜੋ ਸਤਯੁਗ 'ਚ ਰਮ ਰਿਹਾ ਹੈ, ਰਾਮ ਜੋ ਤ੍ਰੇਤੇ 'ਚ ਰਮ ਰਿਹਾ ਹੈ, ਰਾਮ ਜੋ ਦੁਆਪਰ 'ਚ ਰਮ ਰਿਹਾ ਹੈ, ਰਾਮ ਜੋ ਕਲਯੁਗ ਵਿੱਚ ਵੀ ਵਿਆਪਕ ਹੈ, ਜੋ ਚੌਹਾਂ ਖਾਣੀਆਂ 'ਚ ਵਿਆਪਕ ਹੈ ਅਤੇ ਉੱਤਮ ਮੱਧਮ ਕਨਿਸ਼ਟ ਅਧਮ ਸਾਰਿਆਂ ਵਿੱਚ ਵਿਆਪਕ ਹੈ। ਇਸੇ ਪ੍ਰਕਾਰ ਉਸ ਪਰਮੇਸ਼ਰ ਨੂੰ ਜਿਹੜੇ ਉਚਾਰਨ ਕਰ ਰਹੇ ਆ ਸੁੰਦਰ ਪਰਮੇਸ਼ਰ ਨੂੰ,
ਰਮ ਰਾਮੋ
ਭੂਤਕਾਲ ਜਿਹੜੇ ਰਾਮ ਨੂੰ ਰਾਮ ਸੁੰਦਰ ਜਾਣ ਕੇ ਉਚਾਰ ਰਹੇ ਹੈ, ਤੇ ਵਰਤਮਾਨ ਸਮੇਂ 'ਚ ਰਾਮ ਨੂੰ ਰਮਿਆ ਹੋਇਆ ਜਾਣ ਕੇ ਉਚਾਰ ਰਹੇ ਹੈ, ਜੋ ਅੱਗੇ ਨੂੰ ਰਾਮ ਨੂੰ ਭਵਿੱਖਤ ਕਾਲ ਨੂੰ ਰਮਿਆ ਹੋਇਆ ਜਾਣ ਕੇ ਰਮੀਤ ਰਮਣਗੇ, ਉਚਾਰਨਗੇ।
ਘਟ ਘਟ ਆਤਮ ਰਾਮ ਹੈ।
ਉਹਨਾਂ ਨੂੰ ਸੁਖਿਆਤ ਹੋ ਜਾਂਦਾ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਬ੍ਰਹਮਾਤਮਾ ਰਾਮ ਰਮਿਆ ਹੋਇਆ ਹੈ।
ਪ੍ਰਭ ਖੇਲ ਕੀਓ ਰੰਗ ਰੀਤ।
ਇਹ ਪ੍ਰਭੂ ਨੇ ਆਪਦਾ ਖੇਲ ਕੀਤਾ ਜਿਹੜਾ ਆਨੰਦ ਬਖਸ਼ਿਆ ਹੈ। ਇਸ ਪ੍ਰਕਾਰ ਰੰਗ ਦੇ ਵਿੱਚ ਰੀਤ ਰੰਗੇ ਗਏ ਹਨ, ਉਹ ਪ੍ਰੇਮ ਰੰਗ 'ਚ ਰੰਗ ਦਿੱਤੇ ਹੈ, ਐਸੀ ਰੀਤ ਮਰਜ਼ਾਦਾ ਉਹਨਾਂ ਦੇ ਅੰਦਰ ਪਾਤੀ, ਰੰਗ ਹੀ ਦਿੱਤੇ ਆਨੰਦ ਵਿੱਚ।
ਹਰ ਨਿਕਟ ਵਸੈ ਜਗ ਜੀਵਨ।
ਉਹ ਸਾਰੇ ਜਗ੍ਹਾ ਦਾ ਜੀਵਨ ਚੇਤਨ ਸਾਰਿਆਂ ਦੇ ਨੇੜੇ ਤੋਂ ਨੇੜੇ ਵਸ ਰਿਹਾ ਹੈ।
ਪ੍ਰਗਾਸ ਕੀਓ ਗੁਰਮੀਤ।
ਹੇ ਪਿਆਰੋ, ਗੁਰੂ ਸਾਹਿਬ ਪਿਆਰਿਆਂ ਨੇ ਉਸ ਦਾ ਪ੍ਰਕਾਸ਼ ਕੀਤਾ, ਹਿਰਦੇ 'ਚ ਐਵੇਂ ਸਮਝ ਨਹੀਂ ਪੈਂਦੀ ਹੈ।
ਹਰ ਸੁਆਮੀ ਹਰ ਪ੍ਰਭ ਤਿਨ ਮਿਲੇ।
ਉਹਨਾਂ ਨੂੰ ਹਰ ਹਰ ਸੁਆਮੀ ਪ੍ਰਭੂ ਜੀ ਰੱਖੇ ਰਾਖੇ ਮਹਾਰਾਜ ਮਿਲੇ ਹਨ,
ਜਿਨ ਲਿਖਿਆ ਧੁਰ ਹਰ ਪ੍ਰੀਤ।
ਜਿਨ੍ਹਾਂ ਦੇ ਅੰਦਰ ਧੁਰੋਂ ਮਹਾਰਾਜ ਲਿਖਤਾ ਕਿ ਇਹਨਾਂ ਨੂੰ ਇਸ ਜਨਮ 'ਚ ਪਰਮੇਸ਼ਰ ਦੀ ਪ੍ਰੀਤੀ ਹੋਵੇਗੀ, ਉਹਨਾਂ ਨੂੰ ਮਹਾਰਾਜ ਨਾਲ ਪ੍ਰੀਤੀ ਲੱਗੀ ਹੈ। ਸਾਚ ਕਹੋ ਸੁਣ ਲਿਓ ਸਭਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜਨ ਨਾਨਕ ਨਾਮ ਧਿਆਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਨਮ ਤਾਂ ਮਹਾਰਾਜ ਦੇ ਨਾਮ ਨੂੰ ਹੀ ਭਾਈ ਇੱਕ ਚਿੱਤ ਹੋ ਕੇ ਧਿਆਉਣਾ ਕੀਤਾ ਹੈ।
ਗੁਰ ਬਚਨ ਜਪਿਓ ਮਨ ਚੀਤ।
ਗੁਰੂ ਸਾਹਿਬ ਦੇ ਬਚਨਾਂ ਦੁਆਰਾ ਮਨ ਸਿਰੋਮਣੀ ਨੂੰ ਚਿੱਤ ਦੁਆਰਾ ਜਪਿਆ ਹੈ। ਮਨ 'ਚ ਵੀ ਮੰਨਣ ਕਰਦੇ ਆ, ਚਿੱਤ 'ਚ ਵੀ ਚੇਤੇ ਕਰਦੇ ਆ ਚੇਤਨ ਸਰੂਪ ਨੂੰ।
ਮਹੱਲਾ ਚੌਥਾ। ਹਰ ਪ੍ਰਭ ਸੱਜਣ ਲੋੜ ਲਹੋ।
ਹੇ ਭਾਈ, ਹਰੀ ਪ੍ਰਭੂ ਅਕਾਲ ਪੁਰਖ ਹੀ ਸੱਜਣ ਪਿਆਰਾ ਹੈ, ਉਹਨੂੰ ਗੁਰੂ ਸਾਹਿਬ ਦੀ ਦੁਆਰਾ ਲੋੜ ਲਓ ਚਾਹ ਲੈ, ਉਸ ਦੀ ਪ੍ਰਾਪਤੀ ਵਾਸਤੇ ਲੋੜ ਨਾ ਲੋੜੀਂਦਾ ਉਹ ਵਸਤੂ ਹੈ, ਉਸ ਨੂੰ ਭਾਲ ਲੈ, ਅਤੇ ਲੋੜ ਨਾ ਦੇਖਣ ਦਾ ਉਸ ਨੂੰ ਵੇਖ ਲੈ, ਦ੍ਰਿਸ਼ਟਾ ਰੂਪ ਹੈ।
ਭਾਗ ਵਸੈ ਵੱਡ ਭਾਗ,
ਜੇ ਤੇਰੇ ਭਾਈ ਵੱਡਿਆਂ ਭਾਗਾਂ ਵਿੱਚੋਂ ਵੱਡੇ ਭਾਗ ਹੋਣਗੇ ਨਿਸਕਾਮ ਕਰਮਾਂ ਦੇ, ਤਾਂ ਤੈਨੂੰ ਭਾਗ ਛਾਂਦਾ ਪ੍ਰਾਪਤ ਹੋਵੇਗਾ ਗੁਰਾਂ ਦੇ ਉਪਦੇਸ਼ ਦਾ। ਫਿਰ ਤੇਰੇ ਅੰਦਰੋਂ ਵਡਿਆਈ ਦੀ ਇੱਛਾ ਭੱਜ ਜਾਏਗੀ। ਭਾਗਾਂ ਵਾਲਿਆ ਵੱਡਿਆਂ ਭਾਗ ਭਾਗਾਂ ਵਾਲੇ ਜਿਹੜੇ ਸਕਾਮੀ ਪੁਰਖ ਹੈ, ਉਹਨਾਂ 'ਚ ਵੱਡਿਆਂ ਭਾਗਾਂ ਵਾਲਾ ਨਿਸਕਾਮੀ ਜਦੋਂ ਹੋਵੇਂਗਾ ਤਾਂ ਤੇਰੇ ਮਨ 'ਚ ਵਸੇਗਾ।
ਗੁਰ ਪੂਰੈ ਦੇਖਾਲਿਆ।
ਸਤਿਗੁਰੂ ਪੂਰਿਆਂ ਨੂੰ ਪ੍ਰਗਟ ਕਰਕੇ ਉਹਦਾ ਸਰੂਪ ਵਿਖਾਲਤਾ ਹੈ।
ਨਾਨਕ ਹਰ ਲਿਵ ਲਾਗ।
ਉਸ ਹਰੀ ਦੀ ਲਿਵ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਲਾ ਕੇ ਸਿੱਖ ਨੂੰ ਦਿਖਾਤਾ ਹੈ। ਤੂੰ ਵੀ ਪਰਮੇਸ਼ਰ ਦੀ ਲਿਵ 'ਚ ਲੱਗਣਾ ਕਰ ਜੇ ਦਰਸ਼ਨ ਕਰਨੇ ਆ।
ਪੌੜੀ ਧੰਨ ਧੰਨ ਸੁਹਾਵੀ ਸਫਲ ਘੜੀ,
ਧੰਨਤਾ ਦੇ ਯੋਗ ਉਹ ਸੋਭਨੀਕ ਹੈ, ਸਫਲੀ ਘੜੀ ਹੈ।
ਜਿਤ ਹਰ ਸੇਵਾ ਮਨ ਭਾਣੀ।
ਜਿਸ ਵਕਤ ਹਰੀ ਦੀ ਸੇਵਾ ਭਗਤੀ ਮਨ 'ਚ ਭਾਈ ਚੰਗੀ ਲੱਗੀ ਹੈ।
ਹਰ ਕਥਾ ਸੁਣਾਵੋ ਮੇਰੇ ਗੁਰ ਸਿੱਖੋ,
ਹੇ ਮੇਰੇ ਸਤਿਗੁਰੂ ਨਾਨਕ ਦੇਵ ਦੇ ਗੁਰਸਿੱਖੋ, ਚੌਹਾਂ ਸਤਿਗੁਰਾਂ ਦੇ ਗੁਰਸਿੱਖੋ, ਇਸ ਪ੍ਰਕਾਰ ਹਰੀ ਦੀ ਪ੍ਰਾਪਤੀ ਦੀ ਜਿਹੜੀ ਕਥਾ ਸਰੂਪ ਲੱਖਣਾਂ ਦੁਆਰਾ ਤਟਸਥੀ ਲੱਖਣਾਂ ਦੁਆਰਾ ਸੁਣਾਉਣਾ ਕਰੋ।
ਮੇਰੇ ਹਰ ਪ੍ਰਭ ਅਕਥ ਕਹਾਣੀ।
ਮੇਰੇ ਹਰੀ ਪ੍ਰਭੂ ਦੀ ਸ਼ਕਤੀ ਬਿਰਤੀ ਕਰਕੇ ਜਿਹੜੀ ਅਕਥ ਹੈ ਕਹਾਣੀ ਕਥਾ, ਉਸ ਨੂੰ ਸੁਣਾਓ। ਅਕਥ ਲੱਖਣਾ ਬਿਰਤੀ ਕਰਕੇ ਜੋ ਕਥਨ ਕਰੀਦੀ ਹੈ ਅਤੇ ਨਿਰਗੁਣ ਸਰੂਪ ਜੋ ਕਥਨ ਤੋਂ ਰਹਿਤ ਹੈ, ਇਹ ਜਿਹੜਾ ਅਕਥ ਕਹਿਣਾ ਹੈ ਉਸ ਦੀ ਇਹੋ ਕਥਾ ਹੈ। ਤੇ ਸਰਗੁਣ ਸਰੂਪ ਧਾਰ ਕੇ ਜਿਵੇਂ ਆਪਦੇ ਪਿਆਰਿਆਂ ਦੀ ਰੱਖਿਆ ਕਰਦਾ, ਉਹ ਕਹਾਣੀ ਹੈ।
ਕਿਉ ਪਾਈਐ ਕਿਉ ਦੇਖੀਐ,
ਕਿਸ ਪ੍ਰਕਾਰ ਇਹ ਸੰਤੋਖ ਦੀ ਪ੍ਰਾਪਤੀ ਕਰੀਏ ਨਿਰਗੁਣ ਦੀ, ਕਿਵੇਂ ਸਰਗੁਣ ਸਰੂਪ ਦੇ ਦਰਸ਼ਨ ਕਰੀਏ ਦੇਖੀਏ।
ਮੇਰਾ ਹਰ ਪ੍ਰਭ ਸੁਘੜ ਸੁਜਾਣੀ।
ਮੇਰਾ ਹਰੀ ਪ੍ਰਭੂ ਜਿਹੜਾ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਹੈ, ਸੁਜਾਣੀ ਚਤੁਰ ਅੰਤਰਯਾਮੀ ਹੈ।
ਹਰ
ਕਿਉਂ ਪਾਈਐ, ਕਿਸ ਪ੍ਰਕਾਰ ਉਹਦੇ ਸਰੂਪ ਸੱਚੇ ਆਨੰਦ ਰੂਪ ਨੂੰ ਪਾਈਏ ਤੇ ਕਿਵੇਂ ਉਹਨੂੰ ਸਰਗੁਣ ਰੂਪ ਕਰਕੇ ਸੁਖਿਆਤ ਕਰਕੇ ਵੇਖੀਏ, ਆਪਣਾ ਆਤਮਾ ਰੂਪ ਕਰਕੇ।
ਮੇਰਾ ਹਰ ਪ੍ਰਭ ਸੁਘੜ ਸੁਜਾਣੀ,
ਉਹ ਮੇਰਾ ਹਰਿ ਪ੍ਰਭੂ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਜੋ ਅੰਤਰਯਾਮੀ ਹੈ।
ਹਰ ਮੇਲ ਦਿਖਾਏ ਆਪ ਹਰ।
ਹੇ ਭਾਈ, ਜਿਨ੍ਹਾਂ ਨੂੰ ਹਰੀ ਨੇ ਮੇਲਿਆ ਆਪ ਦੇ ਵਿੱਚ, ਉਹਨਾਂ ਨੂੰ ਆਪਣਾ ਆਪ ਵਾਹਿਗੁਰੂ ਨੂੰ ਦਿਖਾਲਣਾ ਕੀਤਾ ਹੈ।
ਗੁਰ ਬਚਨੀ ਨਾਮ ਸਮਾਣੀ,
ਹਰ ਮੇਲ ਦਿਖਾਏ ਜਿਨ੍ਹਾਂ ਨੂੰ ਹਰੀ ਨੇ ਗੁਰਾਂ ਦੇ ਨਾਲ ਮੇਲਿਆ ਹੈ, ਉਹਨਾਂ ਨੂੰ ਹਰੀ ਆਪਣਾ ਆਪ ਪ੍ਰਗਟ ਕਰਕੇ ਵਿਖਾਉਂਦਾ ਹੈ। ਕਿਸ ਪ੍ਰਕਾਰ ਮਹਾਰਾਜ ਵਿਖਾਉਂਦਾ ਹੈ?
ਗੁਰ ਬਚਨੀ ਨਾਮ ਸਮਾਣੀ,
ਜਦੋਂ ਗੁਰੂ ਸਾਹਿਬ ਦੇ ਬਚਨਾਂ ਦੀ ਕਮਾਈ ਕਰਕੇ ਨਾਮ ਵਿੱਚ ਬਿਰਤੀ ਸਮਾ ਜਾਂਦੀ ਹੈ, ਉਦੋਂ ਨਾਮੀ ਵਿੱਚ ਲੀਨ ਹੋ ਜਾਂਦਾ ਹੈ।
ਤਿਨ ਵਿਟਹੁ ਨਾਨਕ ਵਾਰਿਆ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦਾ ਚਿੱਤ ਦੀ ਬਿਰਤੀ ਮਹਾਰਾਜ 'ਚ ਲੀਨ ਹੋ ਗਈ ਹੈ, ਉਹਨਾਂ ਤੋਂ ਅਸੀਂ ਵਾਰਨੇ ਜਾਂਦੇ ਹਾਂ ਵਿੱਟੋਂ ਉੱਪਰੋਂ।
ਜੋ ਜਪਦੇ ਹਰ ਨਿਰਬਾਣੀ।
ਜੋ ਬੰਧਨਾਂ ਤੋਂ ਰਹਿਤ ਹਰੀ ਦਾ ਜਾਪ ਕਰਦੇ ਹੈ, ਬਾਣੀ ਇਸੇ ਪ੍ਰਕਾਰ ਕਿਸੇ ਪ੍ਰਕਾਰ ਦੀਆਂ ਬਾਣਾ ਆਦਤਾਂ ਹੁੰਦੀਆਂ, ਕਿਸੇ ਨੂੰ ਕਿਸੇ ਪ੍ਰਕਾਰ ਦੀ, ਸਾਰੀਆਂ ਬਾਣਾ ਆਦਤਾਂ ਤੋਂ ਰਹਿਤ ਹੋ ਕੇ ਨਿਰਬੰਧ ਰੂਪ ਪਰਮੇਸ਼ਰ ਦਾ ਜਾਪ ਕਰਦੇ ਹਨ।